ਚਲੋ ਜੀ। ਅੱਜ ਬਣਾਣੇ ਸੀ ਆਲੂ ਵਾਲੇ ਪਰੌਂਠੇ, ਆਲੂ ਮੈਂ ਬੋਇਲ ਕਰਕੇ ਰੱਖੇ ਆ ਤੇ ਸਾਡਾ ਛੋਟਾ ਸ਼ੈਫ ਜਿਹਨੇ ਸਾਨੂੰ ਬਣਾ ਕੇ ਖਵਾਣੇ ਆ, ਹੌਲੀ ਹੌਲੀ ਉੱਠਿਆ ਏ।
ਤੁਹਾਨੂੰ 8 ਵਜੇ ਬਣਾ ਕੇ ਖਵਾਇਆ ਹਾਂ 8 ਵਜੇ ਆ।
8 ਵਜੇ ਆ।
ਕਹਿੰਦੀ 8 ਵਜੇ ਆ।
ਹੁਣ ਹੌਲੀ ਹੌਲੀ ਉਤਰੇਂਗੀ ਬੈੱਡ ਤੋਂ ਤੇ ਫੇਰ ਕਿਤੇ ਖਵਾਏਂਗੀ, ਹੁਣ ਚਾਹ ਪੀਏਂਗੀ, ਫਿਰ ਹੌਲੀ ਹੌਲੀ ਉਤਰੇਂਗੀ, ਫੇਰ ਖਵਾਏਂਗੀ।
ਦਸ ਦਸ ਵਜੇ ਤੱਕ ਖਵਾ ਦੇਗੀ।
ਚੈਨ ਮਸ਼ੀਨ ਨਾਲ ਲਾ ਇਹਨੂੰ
ਹੈਂ? ਮੰਮੀ ਕਿੰਨੇ ਵਜੇ ਤੱਕ?
ਦਸ ਵਜੇ ਤੱਕ।
ਅੱਛਾ।
ਹਾਂ।
ਤੇ ਤੁਸੀਂ ਘਰ ਵੀ ਇਹ ਸਲਾਈਆਂ ਬੁਣਦੇ ਰਹਿੰਦੇ ਤੇ ਇੱਥੇ ਵੀ ਇਹ ਸਲਾਈਆਂ ਹੀ ਲੈ ਆਇਓ।
ਮੇਰਾ ਕੰਮ ਹੀ ਸਲਾਈਆਂ ਦਾ।
ਅੱਛਾ।
ਤੁਹਾਡੇ ਵਾਂਗ ਵਿਹਲੇ ਥੋੜੀ ਨਾ ਰੀਲੇ ਬਣਾਉਣੀ ਆ।
ਵਿਹਲੇ ਨਹੀਂ ਰਹੀਦਾ।
ਅੱਛਾ, ਤੁਸੀਂ ਨਹੀਂ ਬਣਾਈਆਂ ਕਦੇ?
ਹਾਂ ਬਣਾਈ ਐ
ਅਸੀਂ ਆਪਣੇ ਪੋਤੀਆਂ ਪੋਤਿਆਂ ਵਾਸਤੇ ਬਣਾਉਂਦੇ
ਹਾਂ।
ਮੈਂ ਤਾਂ ਕਿੰਨੇ ਦਿਨ ਹੋ ਗਏ ਪਾਈ ਵੀ ਨਹੀਂ ਤੁਹਾਡੀ ਪਾਈ ਨਹੀਂ ਆਪਣੀ ਤੇ ਪਾਈ ਨਹੀਂ
ਸਵੈਟਰ।
ਅੱਛਾ। ਅਰਸ਼, ਤਾਂ ਹੋ ਜਾ ਤੂੰ ਵੀ।
ਆ ਬੈੱਡ ਘੁਮਾ ਦੇ ਮੇਰੇ
ਕੀ ਕਿੰਨਾ ਹੈ?
ਬੈੱਡ ਘੁਮਾ ਦੇ ਤਾਂ ਹੋ ਜਾਣਾ ਆਪੇ
ਇਹ ਤੋਂ ਹਸਪੀਟਲ ਚ।
ਤੂੰ ਹਸਪੀਟਲ ਚ ਆਇਆ ਤਾਂ ਉਹ ਜਿਹੜਾ ਮੈਂ ਥੱਲੇ ਬੈੱਡ ਘੁਮਾਦਾ ਇਹ ਮੰਜੀ ਆ, ਮੰਜੀ ਚੁੱਕ ਕੇ ਪਲਟਾ ਦਾ।
ਹਾਂ ਉਹ ਪਲਟਾ ਦੇ ਜੇ ਪਲਟਾ ਸਕਦੀ
ਅੱਛਾ। ਖੜਾ ਹੋ ਬੈ
ਪਲਟਾ ਤੇ ਸਕਦੀ ਆ ਜਿੰਨਾ ਉੱਤੇ ਮਾਸ ਚੜਿਆ ਹੈ।
ਉਹ ਚਰਬੀ ਹੈ।
ਹਾਂ।
ਚੱਲ ਫਿਰ ਸਿੱਧਾ ਹੋ ਕੇ ਬਹਿ।
ਤੇ ਸਿੱਧਾ ਹੀ ਆ, ਹੋਰ ਮੈਂ ਕੁੱਬਾ ਵਾਂ?
ਤੂੰ ਆਲੂ ਦੇ ਪਰੌਂਠੇ ਖਾਣੇ ਕਿ ਨਹੀਂ ਖਾਣੇ? ਉੱਠ ਕੇ ਬਹਿ ਚੱਜ ਨਾ।
ਨਹੀਂ ਮੈਂ ਇਦਾਂ ਹੀ ਸਹੀ ਹੈ
ਉਹ ਇਦਾਂ ਫਿਰ ਆਡੀਅੰਸ ਕਹਿੰਦੀ ਵੀ ਕੀ ਸੁੱਤੇ ਸੁੱਤੇ ਜੇ ਵਲੌਗ ਬਣਾਏ।
ਤੇ ਕੋਈ ਨਹੀਂ ਜੇ ਪਿਆਰ ਹੈ ਤਾਂ ਮੈਂ ਕਹਿਣਾ ਹੀ ਆ
ਅੱਛਾ।
ਹੂੰ।
ਬਰਤਨ ਤੇ ਪਈ ਆ।
ਧੁੰਦ ਨਹੀਂ ਪਈ, ਤੂੰ ਰਜਾਈ ਚੋਂ ਨਿਕਲ ਤੇ ਪਰੌਂਠੇ ਬਣਾ।
ਮੈਂ ਹਜੇ ਨਹੀਂ ਬਣਾਉਣੇ।
ਰਿਫਾਈਂਡ
ਲੈ ਕੇ ਆਓ।
ਕਿਉਂ ਕਿਉਂ?
ਕਿਉਂ ਨਹੀਂ ਖਾਈਦਾ? ਗਲੇ 'ਚ ਜਾਂਦਾ ਈ।
ਕੈਮਰਾਮੈਨ ਪਹਿਲਾਂ ਆਪਣੀ ਅੱਖਾਂ ਸਾਫ਼ ਕਰੋ ਕਿੱਦਾਂ ਲੱਗੀਆਂ।
ਚਾਹ ਇੱਧਰ ਉਬਲ ਗਈ ਉਬਲ ਗਈ ਉਬਲ ਗਈ ਉਬਲ ਗਈ ਉਬਲ ਗਈ। ਇੱਧਰ ਚਾਹ ਉਬਲ ਗਈ। ਇੱਧਰ ਉਬਲ ਗਈ ਚਾਹ, ਇੱਧਰ ਉਬਲ ਗਈ।
ਆਪਣੀਆਂ ਗਿੱਡਾਂ ਸਾਹਮਣੇ ਕੀਤੀਆਂ ਤੇ ਉੱਠ ਕੇ
ਚੱਲ।
ਆਹੋ ਗੱਲ ਵੀ ਸਹੀ ਹੋ ਕੈਮਰੇ ਦੇ ਮਗਰ ਅੱਖਾਂ ਚੁਗਲੀਆਂ ਮਾਰਨ ਦੀ ਆ।
ਆਲੂ ਉੱਠ ਕੇ ਆਲੂ ਵਾਲੇ ਪਰੌਂਠੇ ਖਵਾ।
ਲੈ ਲਓ ਜੀ, ਮਾਰਨ ਦੀ ਇੱਥੇ। ਅੱਖਾਂ ਆਪਣੀ ਤੇ ਨਹੀਂ ਮਾਰਦੀ, ਤੁਹਾਡੀ ਚ ਮਾਰਦਾ। ਤੇਰੀ ਚ ਮਾਰਦਾ।
ਮੇਰੀ ਚੀਆਂ ਮਾਰਨੀਆਂ ਆਪਣੀ ਚ ਮੈਂ।
ਹਮ, ਚੱਲ ਉੱਠ ਜਾ ਹੁਣ ਛੇਤੀ ਤੇ ਬਣਾ। ਆ ਵੇਖ ਲਓ। 10 ਵਜੇ ਦਾ ਟਾਈਮ ਦਿੱਤਾ ਸੀ ਨਾ ਤੁਹਾਨੂੰ।
ਹੂੰ।
10 ਵਜੇ ਤੱਕ ਇਹਨੇ ਪਰੌਂਠੇ ਖਵਾਤੇ ਹੀ।
ਕਹਿ ਮੈਂ ਵੀ ਕਿਹਾ ਹੈ ਦੂਜੀ ਵਾਰੀ ਬਣਾਉਣ ਲੱਗੀ ਆ।
ਇਹ ਵੀ ਕਹਿਣ ਲੱਗੀ ਆ, ਇੰਨੀ ਸਿਆਣੀ ਕੁੜੀ ਹੋ ਗਈ ਆ, ਅੱਜ ਇਹਨੇ ਕੱਲੇ ਕੱਲੇ ਨੂੰ ਗਰਮ ਗਰਮ ਪਰੌਂਠੇ ਖਵਾਏ।
ਹਾਂ।
ਜਿਨ੍ਹਾਂ ਨੇ ਨਹੀਂ ਖਾਦੇ ਕਹਿੰਦੀ ਮੈਂ ਨਾਲ ਨਾਲ ਗਰਮਾ ਗਰਮ ਬਣਾ ਦਾਂਗੀ।
ਤੇ ਮੇਰੇ ਪਰੌਂਠੇ ਦੀ ਗੋਲ ਵੇਖ ਲਾ ਵੇਖ ਲਾ ਮਾਸਾ ਵੀ ਬਿੰਗਾ ਨਹੀਂ ਆ ਵੇਖ।
ਆ ਵੇਖ ਲਓ, ਇੰਨੇ ਸੋਹਣੇ ਗੋਲ ਗੋਲ ਪਰੌਂਠੇ ਬਣਾਉਂਦੀ ਆ ਇਹ।
ਆ ਵੇ।
ਆ ਵੇਖ ਲਓ, ਠੀਕ ਆ। ਫਿਰ ਵੱਧ ਤੋਂ ਵੱਧ ਤੁਸੀਂ ਹੁਣ ਨਾ ਕਮੈਂਟ ਕਰਕੇ ਦੱਸਿਓ ਵੀ ਸੋਹਣੇ ਸੋਹਣੇ ਪਰੌਂਠੇ ਬਣਾਉਣ ਡਈ ਆ।
ਅਗਲੀ ਵਾਰੀ ਤੁਹਾਨੂੰ ਫੇਰ ਨਵੀਂ ਚੀਜ਼ ਲੈ ਕੇ ਮਿਲਾਂਗੇ। ਇਹ ਆਪਾਂ ਆਉਂਦੇ ਜਿਹੜੇ ਸੰਡੇ ਹੀ ਨਾ ਆਪਾਂ ਕਿਹਾ ਸੀ ਛੋਟਾ ਜਿਹਾ ਵਲੌਗ ਬਣਾਵਾਂਗੇ ਉਹ ਵੀ ਮਿੰਨੀ ਵਲੌਗ ਤੇ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਸਵੇਰੇ ਸੁੱਤੀ ਉੱਠੀ ਤੁਹਾਡੇ ਸਾਹਮਣੇ ਹੀ ਕਹਿਣ ਲੱਗ ਪਏ ਸਾਡਾ ਛੋਟਾ ਸ਼ੈਫ ਉੱਠ ਗਿਆ ਆ। ਤੇ ਇਦਾਂ ਹੀ ਨਿਊ ਤੋਂ ਨਿਊ ਵੀਡੀਓ ਦੇਖਿਓ ਤੇ ਨਾਲੇ ਸਾਨੂੰ ਕਮੈਂਟ ਕਰਕੇ ਦੱਸੋ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਗਿਆ। ਇਦਾਂ ਨਿਊ ਨਿਊ ਵਲੌਗ ਲੈ ਕੇ ਆਉਂਦਾ ਬਾਏ।